ਸਰਕਾਰ ਦੀ ਧੱਕੇਸ਼ਾਹੀ ਦੇ ਉਲਟ ਅੱਜ ਇੱਥੇ ਇੰਨੀ ਠੰਡ ਦੇ ਮੌਸਮ 'ਚ ਵੀ ਪਹਿਰਾ ਦਿੱਤਾ। ਔਰ ਪ੍ਰੈਸ ਦੇ ਵੀਰਾਂ ਦਾ ਵੀ ਥੋੜਾ ਵੀ ਬਹੁਤ-ਬਹੁਤ ਧੰਨਵਾਦ। ਦੇਖੋ ਇਹ ਜਿਹੜਾ ਸਪਤਾਹ ਸ਼ਹੀਦੀ ਸਪਤਾਹ ਜਦੋਂ ਸਾਡੇ ਛੋਟੇ ਸਹਿਬਜ਼ਾਦਿਆਂ ਨੇ ਬਹੁਤ ਛੋਟੀ ਉਮਰ 'ਚ ਵੱਡੇ ਸ਼ਹਿਬਜ਼ਾਦੇਆ ਨੇ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਜ਼ੁਲਮ ਦਾ ਟੱਕਰਾਂ ਕਰਨਾ ਹੱਕ ਸੱਚ ਵਾਸਤੇ ਖਲੋਣਾ ਇਹ ਸਾਨੂੰ ਗੁਰਤੀ ਚ ਮਿਲਿਆ ਗੁਰੂ ਸਾਹਿਬ ਦਾ ਦਾ ਸੋਲ ਦੇ ਖਾਤਰ ਗੁਰੂ ਸਾਹਿਬ ਦੇ ਘਰ ਦਾ ਕੁੱਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾ ਉਹਨਾਂ ਘੱਟ ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੇ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲਿਟিক্যাল ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਹੀ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਆ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਆ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵਾਪਿਆ ਰਾਹ ਪਿਆ ਤੇ ਵਾਪਿਆ ਜਾਣੋਂ ਤੂੰ ਮੇਰੇ ਨਾਲ ਬੜਾ ਮਾਲ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੂ ਬੋਲੋ ਜੈ ਹਾਂ ਰੱਬ ਸਿਆਕਾ ਜਿਹਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆਂ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਕਿ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ हट ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਅਦ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਚਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਅੱਜ ਕੀ ਨਾ ਭੱਜਣ ਦੇਈ ਜੇ ਲੋਡ ਆ ਤਾਂ ਮੈਂ ਚਲੇ ਜਾਊ ਕੇਜਰੀ ਗਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡਿਪਟੀ ਸੀਐਮ ਮੰਤਰੀ ਸੰਜੇ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਅਚਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਔਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਮਗਰ ਕੇਸ ਤਰੀਕੇ ਨਾਲ ੱੱਕੇ ਚਾਈ ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨਾਂ ਨੇ ਵੀ ਇਹਦੇ ਚ ਟਿੱਪਣੀਆਂ ਦੇ ਇਸਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ ਚ ਜਿਹਦੇ ਮੇਰੇ ਤੇ ਪਰਚਾ ਕੀਤਾ ਉਹ ਚਟੋਪਾਧਿਆ ਸਾਹਿਬ ਉਹਨਾਂ ਤੇ ਤੇ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ ਰ ਅਖੀਰ ਤੇ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾਂ ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬ੍ਰੀਚ ਔਰ ਅਖੀਰ 'ਚ ਇਹ ਹੋਇਆ ਕਿ ਔਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ инду ਮਲੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋਪਾਦਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਠੱਗਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ ਨਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਹੈ ਅਚੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਫ ਆਈ ਆਰਟੀ ਬਾਨੀ ਨਾ ਉਹਦਾ ਮੁਖੀ ਭਗਵੰਤ ਮਾਨ ਚਾਹੀਦਾ ਜੇ ਵਾਕੇ ਲੱਤਾਂ 'ਚ ਜਾਣ। ਹੋਰ ਨਾ ਕੋ ਬਣਾ ਦੀ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕੀ ਨੋ ਦਾ ਬਲਤੇਜ ਪੰਨੂ। ਹਾਂ ਉਹੀ। ਉਹਦੇ ਕਰ ਦਿਆਂਗੇ ਸੈਟ ਟੈਂਡ ਜੀ। ਇੱਕਾ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਦੇ ਲਈ ਪੁਲਸ ਨੂੰ ਤੁਸੀਂ ਜਦੋਂ ਮਜੀਠੀਆ ਵੱੱਦ ਬੋਲੂ ਸਵੇਰੇ ਸੰਮਨ ਮੈਂ ਤਾਂ ਕੇਜਰੀ ਹਾਲ ਨੂੰ ਵੀ ਲੈ ਕੇ ਜਾਊ ਹੱਥ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿੱਠ ਲਾਂਗੇ ਮਸਲ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਕਤਾ ਚੱਲਦਾ ਸਾਡੇ ਗੁਰੂ ਸਾਹਬ ਸੱਚੇ ਪਾਤਸ਼ਾਹ ਜਾਂ ਛੋਟੇ ਸ਼ਹਿਬਜ਼ਾਦੇ ਵੱਡੇ ਸ਼ਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪਹਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਸਕੀਓ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜੋਰ ਲਾ ਦੀ ਮਜੀਠੀਆ ਦਾ ਅਠਾ ਅਠਾ ਵੱਜੂ ਤੇਰੀ ਅੱਲਾਹ ਤੁਹੀ ਦੱਸੋ ਜੀ ਬਾਰੇ ਟੋਕ ਕੇ ਸਾਹਿਬ ਕਾफी ਸਮਾਂ ਲਿਆ ਜੀ ਸੱਤ ਘੰਟੇ ਸਾਰੇ ਸੱਤ ਘੰਟੇ ਜਿਹੜੀ ਪੁੱਛੀ ਹੋਈ ਆ ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ ਮੇਰਾ ਵੀਰ ਉਹੀ ਮੈਂ ਬਾਰ-ਬਾਰ ਕਹਿੰਨਾ ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ ਮੈਂ ਵੀ ਪੁੱਛਿਆ ਦੇਖੋ ਮੈਂ ਐਸਆਈਟੀ ਬਾਰੇ ਕੁਝ ਨਹੀਂ ਕਿਉਂਕਿ ਐਸਆਈਟੀ ਮੈਂ ਔਰ ਚਾਹੁੰਦਾ ਕਿ ਸਹੀ ਕੰਮ ਕਰਨ ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ ਮੈਂ ਵੀ ਇਹਨਾਂ ਨੂੰ ਪੁੱਛਦਾ ਸੀ ਮੈਂ ਕਹਾ ਐਨਡੀਪੀਐਸ ਦਾ ਪਾਤ ਤੱਕ ਡਰੱਗ ਦੀ ਰਿਕਵਰੀ ਕਿੱਥੇ ਪਹਿਲਾ ਹੀ ਬੰਦਾ ਹੋਣਾ 10 ਸਾਲ ਜਿਹੜੀ ਜੰਨੇ ਹੋ ਮੇਰਾ 13 ਦੇ ਕੇਸ ਤੋਂ ਅੱਜ ਤੱਕ 24 ਚੜ ਗਈ ਭਾਈ ਹਾਈ ਕੋਰਟ ਦੇ ਹਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਬਹਿਰ ਇਸ ਦੇ ਡਰੱਗ ਜਵਾਬ ਕੋਈ ਨਹੀਂ ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ ਅੱਜ ਦੂਜੀ ਵੇਖੋ ਮੈਨੂੰ ਇੱਕ ਵਧਾਈ ਵੀ ਦਿਓ ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ ਅੱਜ ਪੈਨਿਓ ਵਿਆਹ ਨੂੰ ਤਾਂ ਚਿਰ ਹੋ ਗਿਆ ਆ ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਅਮਦਰਦੀ ਚਿਤਾਉਂਦਾ ਅਗਰ ਪਿਓ ਦਾ ਪੁੱਤ ਪਰਚਾ ਦਾ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲਓ ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰ ਚੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਔਰ ਮੈਂ ਇਹ ਕਹਿ ਕੇ ਆਇਆ ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੋਈ ਅਫਸਰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅੱਜ ਭੁਗਤ ਨਹੀਂ ਪੈ ਰਹੀ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਸਿੱਟ ਦਾ ਰਵੱਈਆ ਕਿਦਾਂ ਦਾ ਸੀ ਮੀਡੀਆ ਦਾ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਮਗਰ ਕੋਈ ਅਫਸਰ ਜੇ ਉਹ ਭਗਵੰਤ ਮਾਨ ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕਿਤਾਈ ਕਰ ਰਿਹਾ ਕਾਨੂੰਨ ਦੀ ਵੀ ਧੱਜੀਆਂ ਉਡਾ ਰਿਹਾ ਔਰ ਮੈਂ ਆਸ ਰੱਖਦਾ ਉਮੀਦ ਕਰਦਾ ਕਿ ਇਹੇ ਜੀ ਕਿਤਾਈ ਜਿਹੜੀ ਚਟੋਪਾਦਿਆ ਹੋਰਾਂ ਨੇ ਕੀਤੀ ਸੀ ਉਹੋ ਜੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ ਮਗਰ ਨਵੀਂ ਸਿੱਟ ਜਿਹੜੀ ਬਣੀ ਕਿਉਂਕਿ ਸਿੱਟ ਵੀ ਪੰਜਵੀਂ ਆ ਦੇਖੋ ਤਿੰਨ ਡੀਜੀਪੀ ਬਦਲ ਤੇ 10 ਤੇ ਪਰਚਾ ਦੇਣ ਨੂੰ ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ ਬਦਲ ਤੇ ਤਿੰਨ ਸੁਪਰੀਟੈਂਡੈਂਟ ਬਦਲ ਤੇ ਫਿਰ ਤਿੰਨ ਏਜੀ ਬਦਲ ਗਏ ਬੀਓਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਏਡੀਜੀਪੀ ਬਦਲ ਤੇ ਆ ਚੌਥੀ ਪੰਜਵੀਂ ਸੈੱਟ ਹੈ ਮੇਰੇ ਸਿਆਸਤ ਹੋ ਰਹੀ ਹੈ ਜੀ ਹੋਰ ਕੀ ਹੋ ਰਿਹਾ ਪਾਉ ਹੁਣ ਅਗਲੀ ਸੈੱਟ ਹੁਣ ਭਗਵੰਤ ਮਾਨ ਦੀ ਹੋਵੇ ਫਿਰ ਆਉ ਨਜ਼ਾਰਾ ਫਿਰ ਤਾਂ ਤੁਸੀਂ ਅਰਜ਼ੀ ਕੀਤੀ ਵਾਰ ਕਹੇ ਸੀ 21 ਦੇ ਸੰਬੰਧ ਤੋਂ ਵੀ ਸੱਦ ਲੈ ਮੈਂ ਜਾਊਂ ਪਾਉ ਨਾਲ ਜਾ ਕੇ ਨਿਜਠਣਾ ਪੈਣਾ ਗੱਲ ਕਰਨੀ ਪੈਣੀ ਆ ਦੱਸਣਾ ਪੈਣਾ ਉਹ ਕਿਤੇ ਇਹ ਨਾ ਹੋਵੇ ਇਹਨਾਂ ਨੂੰ ਕੁਕੀ ਹੁਣ ਮੈਂ ਅੱਜ ਤੁਹਾਡੇ ਕੋਲ ਬੋਲਬਾਲ ਜਾਊਂਗਾ ਇਹਨੂੰ ਫੇਰ ਗੁੱਸਾ ਚੜ ਜਾਣਾ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ ਮਜੀਠਾ ਹੀ ਆਉਂਦਾ ਭਗਵਾਨ ਤਦੇ চোপੜੇ ਸਵੇਰੇ ਫੇਰ ਚੱਕ ਦੂ ਕੰਮ ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਾਰੇ ਇਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂੰਛ ਤੇ ਧਰਨਾ ਚੌਣਾ ਰਹਿ ਨਾ ਜਾਵੇ ਦੱਬ ਕੇ ਰੱਖੂ ਕਿੱਲੀ ਮੈਂ ਮੈਂ ਤਾਂ ਚਾਹਣਾ ਹੁਣ ਠਾਠਾ ਹੋਵੇ ਕੰਮ ਜਿਹੜਾ ਹੋਵੇ ਬਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ ਹੋਰ ਦੱਸੋ ਜੀ ਹਾਂਜੀ ਕੋਈ ਕੁਸਚਨ ਦੀ ਲਿਸਟ ਕਿਹਨੇ ਪਾਚਨ ਕੀਤੀ ਦੇਖੋ ਇਸ ਤਰ੍ਹਾਂ ਹੈ ਕੋਈ ਸਵਾਲ ਕੀਤਾ ਉਹ ਦੇਖੋ ਮੇਰੀ ਬੇਨਤੀ ਆ ਨਹੀਂ ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇ ਨਹੀਂ ਹੁੰਦੀ ਆ ਮੈਂ ਸਰਕਾਰ ਦੇ ਵੀ ਆਪ ਦਾ ਖਰ ਪੂਰਾ ਕਰਨਾ ਪਹਿਲਾਂ ਉਹ ਦੱਸਣਗੇ ਫਿਰ ਆਸ ਦੱਸੋ ਕਿ ਸੱਚ ਦੱਸਦੇ ਆ ਕਿ ਨਹੀਂ ਦੱਸਦੇ ਸਾਰਾ ਕੰਮ ਮੇਰੇ ਮੂਹੋਂ ਨਾ ਲੈ ਲਓ ਮੇਰੇ ਕੋਲ ਤਾਂ ਜਦੋਂ ਮਰਜੀ ਆ ਜਾਓ ਮੈਂ ਦੱਸ ਹੀ ਦੂੰ ਤੁਹਾਨੂੰ ਮਹਿਤਾ ਇਹੀ ਬਾਰ-ਬਾਰ ਕਹਿਣਾ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ ਸਾਰਾ ਕੁਝ ਕੋਟਾ ਨੇ ਚਿੰਬਟਾਰਾ ਕੀਤਾ ਤੁਸੀਂ ਇੱਕ ਗੱਲ ਪਲੀਜ਼ ਸਮਝੋ ਇੱਕ ਕੇਸ ਕਦੋਂ ਦੇ 2013 ਦੇ ਡਰੱਗ ਦੇ 2013 ਦੇ ਕੇਸ ਨਿਭੜ ਗਏ ਜਿਹੜੇ ਗਿਲਟੀ ਸੀ ਅੰਦਰ ਜਿਹੜੇ ਨੌਨ ਗਿਲਟੀ ਸੀ ਬਾਹਰ ਕਾਸ ਤੇ ਹੁੰਦਾ ਕੋਈ ਪਰਚਾ ਨਹੀਂ ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਿਖਾਉਣਾ ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਦਾਸ ਨਹੀਂ ਭਾਈ ਇਹੋ ਜੀ ਬਟੇਰ ਵੈਰਾਈਟੀ ਦਾ ਇੱਚਲੀ ਇਹ ਸਿਰ ਤੇ ਸਿਰ ਪੋਲਿਟਿਕਸ ਹੈ ਪੋਲਿਟਿਕਸ ਹਲੇ ਹੋਣੀ ਹੈ ਜਿਵੇਂ ਜਿਵੇਂ ਮਜੀਠੀਏ ਨੇ ਭਗਵੰਤ ਮਾਨ ਦੀ ਪੂਛ ਤੇ ਪੈਰ ਪੈਰ ਧਰਨਾ ਉਤਰਾ ਉਤਰਾ ਕੰਮ ਗਰਮ ਹੋਣਾ ਇਸ ਲਈ ਤੁਹਾਡੇ ਲਈ ਤਾਂ ਨਜ਼ਾਰਾ ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਦਾ ਨੰਬਰ ਸ਼ੁਰੂ ਹੋਈ ਮੈਂ ਭਰਾ ਇੱਦਾਂ ਗਿੰਤੀ ਮਿੰਤੀ 'ਚ ਨਹੀਂ ਪੋੜ ਰੱਖਦਾ ਉਹ ਪੁੱਛਦੇ ਸੀ ਦਾਸ ਦੱਸ ਦਿੰਦਾ ਸੀ ਅਗਲੀ ਵਾਰੀ ਮੈਂ ਤਾਂ ਕਹੂੰਗਾ ਤੁਹਾਨੂੰ ਵੀ ਲਿਆ ਕਰੂੰ ਭਗਵੰਤ ਮਾਨ ਦੇ ਸਾਹਮਣੇ ਹੋ ਜੇ ਉੱਥੇ ਰੱਖ ਲੈ ਭਾਵੇਂ ਪੀਏਯੂ 'ਤੇ ਰੱਖਣੀ ਆ ਭਾਵੇਂ ਸਟਾਫ ਦੇ ਸੀਐਮ ਹੌਟ ਦੇ ਗਾਰਡਨ 'ਚ ਰੱਖਣੀ ਉੱਥੇ ਰੱਖ ਲਈ ਤੂੰ ਸਵਾਲ ਕਰੀ ਤੂੰ ਹੀ ਕੈਮਰਾ ਚਲਾਇਓ ਮੈਂ ਜਵਾਬ ਦਊ ਕਿੱਧਰ ਮਾੜਾ ਸਰਦਾਰ ਨੀਵੇਂ ਦਾ ਪੁੱਛਿਆ ਕੀ ਪੁੱਛਣ ਤਿਆਰ ਕਰਕੇ ਆ ਗਿਆ ਤਾਂ ਔਰ ਦੇਖੋ ਇੱਕ ਮੈਂ ਤੁਹਾਨੂੰ ਦੱਸਦਾ ਸਾਰੇ ਜਵਾਬ ਭਗਵੰਤ ਮਾਨ ਨੇ ਤੁਹਾਨੂੰ ਦੇ ਦੇਣੇ ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ ਮੈਂ ਉਹਨੂੰ ਐਡਾ ਜ਼ੋਰ ਲਾਉਂਦਾ ਪਹਿਲਾ ਸਵਾਲ ਤਿਆਰ ਕਰਦਾ ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ ਭਾਉ ਤੂੰ ਸਿੱਧਾ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ ਤੂੰ ਕਾਦੇ ਲਈ ਐਵੇਂ ਅਪਸ਼ਰਾਂ ਨੂੰ ਜੇ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਪਸ਼ਰਾਂ ਨੂੰ ਨਾ ਭਾਈ ਵਰਤੋ ਸ਼ਿੱਧੀ ਗੱਲ ਕਿਉਂਕਿ ਇਹ ਪੋਲਿਟਿਕਸ ਹੈ ਹੁਣ देयर ਇਸ ਨੋ ਮੈਰਿਟਸ ਇਨ ਦਾ ਕੇਸ देयर ਇਸ ਨੋ ਕੇਸ ਵਾਟਸੋਐਵਰ ਥਿਸ ਇਜ਼ ਜਸਟ ਪੋਲਿਟਿਕਾਈਜ਼ੇਸ਼ਨ ਹੁਣ ਪੋਲਿਟਿਕਸ ਕਰਨੀ ਹੈ ਤੂੰ ਕਰ ਕਿਉਂ ਕਿਸੇ ਨੂੰ ਵਰਤਦਾ ਐ ਇਸ ਕੰਮ ਲਈ ਮੈਨੂੰ ਪੂਰੀ ਆਸਾ ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ ਸਤਾਈ ਪੇ ਜਿਆਦਾ ਮੇਰੇ ਬੋਇਲ ਆਰਡਰ ਚ ਇਹ ਸਾਰੇ ਤੱਥਾਂ ਨੂੰ ਕਿ ਨੋ ਪੋਜ਼ੀਸ਼ਨ ਨੋ ਹਾਰਬਰਿੰਗ ਨੋ ਫਾਈਨਾਂਸਿੰਗ ਐਵਿਡੈਂਸ ਅਗੇਂਸਟ ਮਜੀਠੀਆ ਲਵਜ ਨੇ ਜੀ ਫਰੇਲ ਨਾਨ ਨਾਟ ਕ੍ਰੈਡੀਬਲ ਕੋਈ ਉਹਦੀ ਕ੍ਰੈਡੀਬਿਲਟੀ ਨਹੀਂ ਨਾਟ ਗਿਲਟੀ ਇਹ ਆਨਰੇਬਲ ਹਾਈ ਕੋਰਟ ਦਾ ਆਰਡਰ ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ ਚ ਹੋ ਜੂ ਮਜੀਠੀਆ ਸਾਹਿਬ ਦੁਬਾਰਾ ਵੀ ਬੁਲਾਇਆ ਗਿਆ ਜੀ ਜਿੰਨਾ ਹੁਣ ਬੋਲ ਗਿਆ ਤੇ ਬੁਲਾਈ ਲੈਣਗੇ ਜਾਂਦੇ ਤੱਕ ਆ ਜਾਣੀ ਖੁਸ਼ਖਬਰੀ ਮਗਰ ਹੁਣ ਚਿੱਠੀ 'ਚ ਥੋੜਾ ਰੰਗ ਭਗਵੰਤਮਾਨ ਦੀ ਘੁੱਗੀ ਚਾਹੀਦੀ ਐ ਮਜੀਠੀ ਐਵੇਂ ਐਰੇ ਗਰੇ ਨਥੂ ਖਰੇ ਤੇ ਕਹੇ ਤੇ ਨਹੀਂ ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ ਮਜੀਠੇ ਨਾਲ ਸਿੱਧੀ ਕਰਿਆ ਕਰ ਕਾ ਤੇ ਨਹੀਂ ਘਬਰਾਉਣਾ ਵੱਧ ਪਿਆਰ ਕਰੋ ਇੰਨਾ ਪਿਆਰ ਤੇਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀ ਆ ਦੋ ਥੈਂਕ ਯੂ ਬੜੇ ਬਹੁਤ ਸੋਚ ਗਿਆ ਸੋਚੀ ਸੰਗਤ ਦਾ ਕੋਟਨ ਕੋ ਸਰਵਾਜ ਅੱਜ ਬੜਾ ਲੰਮਾ ਸਮਾਧੀ ਸੇਵਾ ਕੀਤੀ ਦੋ ਹਫ਼ਤਾ ਨਾਲ ਉਹ ਚੜ੍ਹ ਕੇ ਸੁਭਾ ਕੇ ਧੰਨਵਾਦ ਆਪ ਜੀ ਬੁਰਨਾ ਦੇ ਆ ਬਈ ਯਾਰ ਆਪਾਂ ਮੁਖਿਆ ਜੀ ਨੂੰ ਕੰਮ ਤੋਂ ਬਾਅਦ ਸ਼ੁਰੂ ਕਰਿਆ ਯਾਰ ਕਿਉਂ ਵੀ ਯਾਰ ਕਿਉਂ ਆ ਮਾਰੋ ਮਾ ਕਰ ਲਿਆ ਜੀ ਮਰਖਬੀ ਸਾਹਿਬ ਸਤਿ ਸ੍ਰੀ ਅਕਾਲ ਜੀ ਗੁਰੂ ਚਰਨਾ ਚ ਸੀਸ ਨਵਾ ਕੇ ਸੱਚੇ ਬਾਦਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦੇ ਚਰਨਾ ਚ ਨਥ ਮਸਤਕ ਤੇ ਗੁਰੂ ਦੀ ਇਸ ਸਾਜੀ ਨਿਵਾਜੀ ਸਾਜ ਸੰਗਤ ਦਾ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰ ਸਿਰ